ਜਬਰ ਜਨਾਹ ਦੇ ਮਾਮਲੇ ਦੇ ਵਿੱਚ ਫਰਾਰ ਚੱਲ ਰਹੇ ਆਪ ਦੇ ਵਿਧਾਇਕ ਹਰਮਿਤ ਸਿੰਘ ਪਠਾਨ ਮਾਜਰਾ ਦੇ ਮਾਮਲੇ 'ਚ ਢਿੱਲੀ ਕਾਰਵਾਈ ਲਈ ਸਿਵਲ ਲਾਈਨਜ਼ ਥਾਣੇ ਦੇ ਇੰਚਾਰਜ ਨੂੰ ਕਿਸੇ ਵੀ ਸਮੇਂ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਪੰਜਾਬੀ ਜਾਗਰਣ ਦੀ ਇੱਕ ਰਿਪੋਰਟ ਦੇ ਅਨੁਸਾਰ ਵਿਧਾਇਕ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰਨ ਦਾ ਦਾਵਾ ਕਰਨ ਵਾਲੀ ਪੁਲਿਸ ਵਿਧਾਇਕ ਵੱਲੋਂ ਇੰਟਰਨੈਟ 'ਤੇ ਆਸਟ੍ਰੇਲੀਆ ਤੋਂ ਵੀਡੀਓ ਅਪਲੋਡ ਕਰਨ ਤੋਂ ਬਾਅਦ ਜਾਂਚ ਦੇ ਘੇਰੇ ਵਿੱਚ ਆ ਸਕਦੀ ਹੈ ਵਿਦਾਇਕ ਪਠਾਨ ਮਾਜਰਾ ਨੇ ਵੀ ਆਸਟ੍ਰੇਲੀਆਈ ਚੈਨਲ ਨੂੰ ਇੰਟਰਵਿਊ ਦੇਣ ਤੋਂ ਬਾਅਦ ਆਪਣੇ ਫੇਸਬੁਕ ਪੇਜ ਤੇ ਵੀਡੀਓ ਅਪਲੋਡ ਕੀਤਾ ਇਸ ਤੋਂ ਬਾਅਦ ਅਧਿਕਾਰੀ ਕਾਰਵਾਈ ਕਰਨ ਦੀ ਤਿਆਰੀ ਕਰ ਰਹੇ ਹਨ ਜਿਸ ਦੇ ਨਾਲ ਸਟੇਸ਼ਨ ਇੰਚਾਰਜ ਵੱਲੋਂ ਐਲਓਸੀ ਜਾਰੀ ਕਰਨ ਵਿੱਚ ਦੇਰੀ ਤੇ ਸਵਾਲ ਖੜੇ ਹੋ ਰਹੇ ਨੇ ਧਿਆਨ ਦੇਣ ਯੋਗ ਹੈ ਕਿ ਵਿਦਾਇਕ ਦੇ ਵੱਲੋਂ ਬਗਾਵਤ ਕਰਨ ਤੋਂ ਬਾਅਦ ਸਨੌਰ ਹਲਕੇ ਦੇ ਥਾਣਿਆਂ ਦੇ ਇੰਚਾਰਜਾਂ ਨੂੰ ਵੀ 2 ਮਹੀਨੇ ਪਹਿਲਾਂ ਤੁਰੰਤ ਪ੍ਰਭਾਵ ਦੇ ਨਾਲ ਬਦਲ ਦਿੱਤਾ ਗਿਆ ਸੀ ਵਿਧਾਇਕ ਨੂੰ ਭੱਜਣ ਦੇ ਵਿੱਚ ਮਦਦ ਕਰਨ ਦੇ ਮਾਮਲੇ 'ਚ 16 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ 30 ਤੋਂ ਵੱਧ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹਾਲਾਂਕਿ ਵਿਧਾਇਕ ਨੇ ਅਜੇ ਤੱਕ ਹਾਈ ਕੋਰਟ ਵਿੱਚ ਜ਼ਮਾਨਤ ਲਈ ਅਰਜ਼ੀ ਨਹੀਂ ਦਿੱਤੀ ਹੈ ਹਾਲਾਂਕਿ ਪਟਿਆਲਾ ਜ਼ਿਲ੍ਹਾ ਅਦਾਲਤ ਨੇ ਉਸ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਹੈ ਉਦੋਂ ਹੀ ਸਮਗਰੋ ਪਠਾਨ ਮਾਜਰਾ ਦੇ ਵੱਲੋਂ ਹੋਰ ਵੀ ਵੀਡੀਓਜ਼ ਅਪਲੋਡ ਕੀਤੀਆਂ ਜਾ ਰਹੀਆਂ ਨੇ ਇਸੇ ਦੌਰਾਨ ਪਠਾਨ ਮਾਜਰਾ ਨੇ ਪੀਯੂ ਦੇ ਮੁੱਦੇ ਤੇ ਵੀ ਬੋਲਿਆ ਆਪਣਾ ਪ੍ਰਤੀਕਰਮ ਦਿੱਤਾ ਇਸ ਤੇ ਉਹ ਕਹਿੰਦੇ ਨਹੀਂ ਕਿ ਸਾਡੇ ਹੱਕਾਂ ਤੇ ਡਾਕਾ ਨਾ ਮਾਰਿਆ ਜਾਵੇ ਇਸ ਤੋਂ ਲਾਵਾ ਪੰਜਾਬੀਆਂ ਨੂੰ ਕੀ ਅਪੀਲ ਕਰਦੇ ਪਠਾਨ ਮਾਜਰਾ ਨਜ਼ਰ ਆਏ ਨਹੀਂ ਤੁਸੀਂ ਇੱਕ ਵਾਰ ਉਹ ਵੀ ਸੁਣੋ ਤੇ ਮੈਂ ਸਮੂਹ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਆਪਣੇ ਹਲਕੇ ਸਨੌਰ ਵਾਸੀਆਂ ਨੂੰ ਸੱਜਣਾ ਮਿੱਤਰਾਂ ਨੂੰ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਅੱਜ ਸਾਡੀ ਹੋਂਦ ਦੀ ਲੜਾਈ ਆ ਸਾਡੀ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਜਿਹੜੇ ਸਾਰੇ ਹੱਕ ਖੋਏ ਗਏ ਆ ਉਹਨਾਂ ਵਾਸਤੇ ਸਾਨੂੰ ਚਾਹੀਦਾ ਸਾਰਿਆਂ ਨੂੰ ਵੀ ਅਸੀਂ ਡਟ ਕੇ ਸਾਥ ਦੇਈਏ ਉਹਨਾਂ ਦੇ ਬੱਚਿਆਂ ਦੇ ਨਾਲ ਧਰਨਿਆਂ ਤੇ ਬੈਠੀਏ ਉਹਨਾਂ ਦੇ ਨਾਲ ਜਿਹੜੀ ਵੀ ਚੀਜ਼ ਕਹਿੰਦੇ ਸੰਯੋਗ ਉਹ ਕਰੀਏ ਤੇ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ ਇਦੋਂ ਵੱਡੀ ਲੜਾਈ ਨਹੀਂ ਜ਼ਿੰਦਗੀ 'ਚ ਕਿਸੇ ਦੀ ਹੁੰਨੀ ਇਹ ਜੇ ਸਾਡੇ ਤੋਂ ਸਾਰੇ ਹੱਕ ਖੋਏ ਗਏ ਅੱਜ ਹੌਲੀ-ਹੌਲੀ ਇਹ ਸਾਡੇ ਹੱਕ ਜਿਹੜੇ ਆ ਉਹ ਜਾਂਦੇ ਰਹੇ ਤੇ ਤੁਹਾਨੂੰ ਕਿਸੇ ਨੇ ਮਾਫ਼ ਨਹੀਂ ਕਰਨਾ ਸਾਰੀ ਆਪਣੀ ਪਾਰਟੀ ਨੂੰ ਸਾਰਿਆਂ ਨੂੰ ਕਹੋ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਤੁਹਾਡੇ ਵੀ ਬੱਚੇ ਉੱਥੇ ਪੜ੍ਹਦੇ ਆ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਪੜ੍ਹਦੇ ਆ ਚਾਹੇ ਹਰਿਆਣਾ ਵਾਸੀ ਆ ਸਾਰੇ ਸਾਰੇ ਅੱਜ ਉਹ ਬੱਚਿਆਂ ਦਾ ਸਾਹਸ ਦੇ ਕੇ ਤੇ ਯੂਨੀਵਰਸਿਟੀ ਦੇ ਜਿਹੜੇ ਹੱਕ ਆ ਜਿਹੜਾ ਪਹਿਲੋ ਸੀ ਆਪਣੇ ਉਹ ਸਾਰੇ ਹੱਕ ਆਪਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਸੈਂਟਰ ਸਰਕਾਰ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਲਤਾੜੋ ਨਾ ਪੰਜਾਬੀਆਂ ਨੂੰ ਉਹਨਾਂ ਦੇ ਉੱਤੇ ਉਹਨਾਂ ਦੇ ਸਿਰ ਤੇ ਹੱਥ ਰੱਖੋ ਇਹ ਜਿਹੜੇ ਯੂਨੀਵਰਸਿਟੀਆਂ ਦੇ ਹੱਕ ਆ ਜਾਂ ਪੰਜਾਬ ਦੇ ਹੱਕ ਆ ਬਹੁਤ ਵੱਡੀਆਂ ਘਾਲਣਾ ਖਾਲੀਆਂ ਪੰਜਾਬ ਦੇ ਲੋਕਾਂ ਨੇ ਸੰਘਰਸ਼ ਦੇ ਵਿੱਚ ਸ਼ਹਾਦਤਾਂ ਸਭ ਤੋਂ ਵੱਧ ਪੰਜਾਬੀਆਂ ਨੇ ਦਿੱਤੀਆਂ ਤੇ ਅੱਜ ਜਿਹੜੇ ਸਾਡੇ ਹੱਕ ਆ ਉਹਨਾਂ ਤੇ ਡਾਕਾ ਨਾ ਮਾਰਿਆ ਜਾਵੇ ਕਿ ਜਿਹੜਾ ਸਾਡੀ ਯੂਨੀਵਰਸਿਟੀ ਦੇ ਹੱਕ ਆ ਸਾਡੇ ਜਿਹਨੇ ਵੀ ਸੈਂਡिकेट ਦੇ ਮੈਂਬਰ ਬਣਦੇ ਆ ਜਾਂ ਸੈਨੇਟ ਦੇ ਮੈਂਬਰ ਬਣਦੇ ਆ ਉਹਨਾਂ ਨੂੰ ਜਿਹੜੇ ਅਧਿਕਾਰ ਆ ਉਹ ਬਣੇ ਰਹਿਣ ਦੇਣਾ ਚਾਹੀਦਾ ਵੀ ਸਾਡੇ ਯੂਨੀਆ ਜਿਹੜਾ ਯੂਨੀਵਰਸਿਟੀਆਂ ਆ ਉੱਥੇ ਸਾਡਾ ਭਵਿੱਖ ਪੜਦਾ ਆ ਉਹਦੇ ਉਹਨਾਂ ਨੇ ਪੰਜਾਬ ਸਾਹਮਣਾ ਉਹਨਾਂ ਨੇ ਹਿੰਦੁਸਤਾਨ ਸਾਹਮਣਾ ਆਪਣੀ ਕਿਹੜੀ ਕਿਹੜੀ ਪਦਵੀ ਤੇ ਉਹਨਾਂ ਨੇ ਜਾ ਕੇ ਬਹਿਣਾ ਤੇ ਮੇਰੇ ਭਰਾਓ ਜੀ ਅੱਜ ਵੀ ਤੁਸੀਂ ਲੜਾਈ ਨਹੀਂ ਲੜ ਸਕਦੇ ਤੇ ਮੇਰੇ ਖਿਆਲ ਨਾਲ ਫਿਰ ਤੁਸੀਂ ਕੋਈ ਵੀ ਲੜਾਈ ਨਹੀਂ ਲੜ ਸਕਦੇ ਤੇ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਬੱਚਿਆਂ ਦਾ ਸਾਥ ਦਿਓ ਨਾਲ ਜਾ ਕੇ ਯੂਨੀਵਰਸਿਟੀ ਬੈਠੋ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਆ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਮੈਨੂੰ ਬੇਲ ਮਿਲੀ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਗਾ ਇੱਥੇ ਤੁਹਾਡੇ ਨਾਲ ਬੈਠੂਗਾ ਜਿੱਥੇ ਵੀ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਖੜੂਗਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਸਾਰਿਆਂ ਨੇ ਬੱਚਿਆਂ ਦਾ ਸਾਥ ਦਿਓ ਨਾਲ ਚਲੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਹਰ ਪੰਜਾਬੀ ਦੇ ਕੋਲ ਜਾਵੇ ਹਰਿਆਣੇ ਵਾਲਾ ਦੇ ਕੋਲ ਜਾਵੇ ਤੇ ਸਾਡੀ ਜਿਹੜੀ ਯੂਨੀਵਰਸਿਟੀ ਉਹਦੇ ਹੱਕ ਜਿਹੜੇ ਉਹ ਸਾਨੂੰ ਵਾਪਸ ਮਿਲਣ